ਜਿਹੜੀ ਸਰਕਾਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਰੌਲਾ ਪਾ ਕੇ, ਬੇਅਦਬੀਆਂ ਤੇ ਸਿਆਸਤ ਕਰਕੇ ਬਣੀ ਹੋਵੇ, ਤੇ ਉਸ ਪਾਰਟੀ ਦਾ ਐਮਐਲਏ ਨਰੇਸ਼ ਯਾਦਵ ਕੱਲ ਮਾਨਯੋਗ ਕੋਰਟ ਨੇ ਦੋਸ਼ੀ ਕਰਾਰ ਦਿੰਦੇ ਹੋਏ ਸਜ਼ਾ ਦਿੱਤੀ ਹੈ ਕਿ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦਾ ਦੋਸ਼ੀ ਹੈ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਐਮਐਲਏ ਕੇਜਰੀਵਾਲ, ਰਾਘਵ ਚੱਢਾ, ਭਗਵੰਤ ਮਾਨ ਦਾ ਖਾਸਮ ਖਾਸ। ਕੀ ਸਾਬਤ ਹੁੰਦਾ ਇਹਦੇ ਤੋਂ? ਕੜੀ ਨੂੰ ਜੋੜਿਓ ਥੋੜਾ ਜਿਹਾ। ਦੋ ਹਜ਼ਾਰ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਪੈਰ ਪੈਂਦੇ ਨੇ ਪੰਜਾਬ ਦੇ ਵਿੱਚ। ਉਹ ਤੋਂ ਬਾਅਦ ਪੰਜਾਬ ਨਸ਼ੇ ਦੇ ਤੌਰ ਤੇ ਪੂਰੇ ਸੰਸਾਰ 'ਚ ਬਦਨਾਮ ਹੈ। ਬੇਅਦਬੀਆਂ ਵਧੀਆਂ, ਕਿਹੋ ਜਿਹੀਆਂ ਘਟਨਾਵਾਂ ਹੋਈਆਂ, ਸਿਆਸਤ ਕਰੀ, ਸਿਰਫ ਸਿਆਸਤ ਕੀਤੀ, ਤਿੰਨ ਸਾਲ ਸਰਕਾਰ ਹੋ ਗਏ, ਕੱਖ ਨਹੀਂ ਕੀਤਾ। ਅਸਲ ਗੱਲ ਇਹ ਹੈ ਕਿ ਮਾਨਯੋਗ ਕੋਰਟ ਦੇ ਆਰਡਰਾਂ ਦੇ ਵਿੱਚ ਦਰਜ ਹੈ ਕਿ ਡਿਸਟ੍ਰਿਕਟ ਅਟਾਰਨੀ ਐਪਲੀਕੇਸ਼ਨ ਲਾਉਂਦੇ ਨੇ, ਸਰਕਾਰ ਕਹਿੰਦੀ ਹੈ, ਸਰਕਾਰ ਦਾ ਪ੍ਰਸ਼ਾਸਨ ਕਹਿੰਦਾ ਕਿ ਅਸੀਂ ਨਰੇਸ਼ ਯਾਦਵ ਦੇ ਖਿਲਾਫ ਕੇਸ ਨਹੀਂ ਚਲਾਉਣਾ। ਜਿਹੜੇ ਇਨਸਾਨ ਨੂੰ ਕੋਰਟ ਦੋਸ਼ੀ ਮੰਨ ਕੇ ਸਜ਼ਾ ਦੇ ਰਹੀ ਹੈ ਤੇ ਸਰਕਾਰ ਐਪਲੀਕੇਸ਼ਨਾਂ ਦਵਾ ਰਹੀ ਹੈ ਕਿ ਅਸੀਂ ਕੇਸ ਹੀ ਨਹੀਂ ਚਲਾਉਣਾ ਇਹਦੇ ਖਿਲਾਫ। ਪੰਜਾਬੀਓ ਜਾਗੋ, ਠੋਕੋ ਇਹਨਾਂ ਨੂੰ, ਗੱਲ ਨੂੰ ਸਮਝੋ। ਇੱਕ ਪੋਲੀਟੀਕਲ ਸਟੇਟਮੈਂਟਾਂ ਹੁੰਦੀਆਂ ਨੇ, ਇਲਜ਼ਾਮ ਹੁੰਦੇ ਨੇ, ਕਿਸੇ ਤੇ ਵੀ ਇਲਜ਼ਾਮ ਲਾ ਦੇਣੇ, ਕਿਸੇ ਨੂੰ ਵੀ ਕੁਝ ਵੀ ਕਹਿ ਦੇਣਾ, ਪੋਲੀਟੀਕਲ ਪਾਰਟੀਆਂ ਕਰਦੀਆਂ ਹੁੰਦੀਆਂ ਨੇ, ਉਹ ਵੱਖਰੀ ਗੱਲ ਹੈ। ਪਰ ਕੋਰਟ ਦੇ ਵਿੱਚ ਸਬੂਤ ਨੇ, ਆਰਡਰਾਂ ਦੇ ਵਿੱਚ ਮੈਂਸ਼ਨ ਹੈ ਕਿ ਕੇਸ ਸਰਕਾਰ ਨਹੀਂ ਚਲਾਉਣਾ ਚਾਹੁੰਦੀ ਸੀ। ਕਹਿੰਦੇ ਸਾਨੂੰ ਨਰੇਸ਼ ਯਾਦਵ ਦੇ ਖਿਲਾਫ ਕੇਸ ਨਹੀਂ ਚਲਾਉਣਾ ਆ ਪੰਜਾਬ ਸਰਕਾਰ, ਕਿਉਂਕਿ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਦਾ ਐਮਐਲਏ ਦੋਸ਼ੀ ਆ। ਦੋਸ਼ੀ ਕਿਸ ਚੀਜ਼ ਦਾ? ਕੁਰਾਨ ਸ਼ਰੀਫ ਦੀ ਬੇਅਦਬੀ ਦਾ। ਇਹਦਾ ਮਤਲਬ ਅੱਗ ਲਾ ਰਹੇ ਸੀ। ਇਹ ਸਿਆਣੇ ਸੂਝਵਾਨ ਸੁਹਿਰਦ ਬੰਦੇ ਸਮਝਦੇ ਨੇ ਕਿ ਇਹ ਸਾਰੀਆਂ ਪਿਛਲੇ ਦਸ ਸਾਲ ਦੀਆਂ ਘਟਨਾਵਾਂ ਦੇ ਪਿੱਛੇ ਮੁੱਖ ਰੋਲ ਇਹਨਾਂ ਲੋਕਾਂ ਦਾ।
ਜੇ ਹਲੇ ਵੀ ਆਪਣੀ ਅਣਖ ਨਾ ਨਾ ਜਾਗੀ, ਜੇ ਨਾ ਅੱਖਾਂ ਖੋਲੀਆਂ, ਹਲੇ ਵੀ ਜੇ ਭੇਡਾਂ ਬਣੇ ਰਹੇ, ਕੁਝ ਨਹੀਂ ਬਣਨਾ ਤੁਹਾਡਾ। ਬਣੇ ਰਹੋ ਭੇਡਾਂ। ਆ ਬਦਲਾਅ ਵਾਲਾ ਕੀੜਾ ਤੁਸੀਂ ਦੇਖ ਹੀ ਲਿਆ। ਤੰਜ ਕੱਸਣਾ ਜ਼ਰੂਰੀ ਹੈ, ਕਿਉਂਕਿ ਜਦੋਂ ਫਿਰ ਤੰਜ ਸਹੀ ਹੋਵੇ ਨਾ, ਤਕਲੀਫ ਤਾਂ ਹੋਊਗੀ ਇੱਕ ਵਾਰ ਜ਼ਰੂਰ, ਪਰ ਉਹਦਾ ਰਿਜ਼ਲਟ ਵਧੀਆ ਆਊਗਾ। ਯੂਥ, ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਬੇਅਦਬੀ ਦੇ ਦੋਸ਼ੀ ਨੂੰ ਸਰਕਾਰ ਕਹਿੰਦੀ ਅਸੀਂ ਕੇਸ ਨਹੀਂ ਚਲਾਉਣਾ, ਤੇ ਕੋਰਟ ਉਹਨੂੰ ਦੋ ਸਾਲ ਦੀ ਸਜ਼ਾ ਕਰ ਰਹੀ ਆ। ਸਾਰੇ ਬੰਦੇ ਦਿੱਲੀ, ਯੂਪੀ, ਬਿਹਾਰ ਦੇ ਲਿਆ ਕੇ ਬਿਠਾਤੇ। ਪ੍ਰਵਾਸੀਆਂ ਨੇ ਆਪਣੇ ਬੰਦੇ ਮਾਰਤੇ, ਪਰਚੇ ਪੰਜਾਬੀਆਂ ਤੇ ਜਿਹੜੇ ਰੌਲਾ ਪਾਉਂਦੇ ਨੇ ਕਿ ਕਿਉਂ ਮਾਰੇ ਸਾਡੇ ਬੱਚੇ। ਇਹ ਬਦਲਾਅ ਹੈ। ਤਿੰਨ ਸਾਲ ਸਰਕਾਰ ਦੇ ਚਲੇ ਗਏ, ਕਹਿੰਦੇ ਸੀ ਚਾਰ ਹਫ਼ਤਿਆਂ 'ਚ ਨਸ਼ਾ ਬੰਦ ਕਰ ਦਿਆਂਗੇ, ਤੇ ਕੇਜਰੀਵਾਲ ਕਹਿ ਰਿਹਾ ਆਪ ਆ ਕੇ ਕਿ ਨਸ਼ਾ ਵੱਧ ਗਿਆ। ਹੁਣ ਕੌਣ ਵਿਕਾ ਰਿਹਾ ਨਸ਼ਾ ਪਿੰਡ ਪਿੰਡ? ਹੁਣ ਜਿਹੜੀਆਂ ਬੇਅਦਬੀ ਦੀ ਘਟਨਾਵਾਂ, ਦੋਸ਼ੀ, ਗੱਲ ਨੂੰ ਸਮਝੋ, ਬੜੇ ਖਤਰਨਾਕ ਬੰਦਿਆਂ ਨੂੰ ਪੰਜਾਬ ਦੇ ਵਿੱਚ ਸੱਤਾ ਦਿੱਤੀ ਆ, ਖਤਰਨਾਕ ਸੋਚ ਨੂੰ। ਇੰਨਾ ਗਲਤ ਕੰਮ ਕੀਤਾ ਬਦਲਾਅ ਦੇ ਨਾਂ ਤੇ। ਕਮੀਆਂ ਆਪਣਿਆਂ 'ਚ ਰਹੀਆਂ ਹੋਣਗੀਆਂ, ਪਰ ਇਹ ਕਮੀਆਂ ਨਹੀਂ ਠੋਕ ਕੇ ਜਾਣਗੇ ਤੁਹਾਨੂੰ ਟਿਕਾ ਕੇ, ਹਰ ਪੱਖੋਂ, ਧਾਰਮਿਕ ਪੱਖ ਤੇ, ਸਮਾਜਿਕ ਪੱਖ ਤੇ, ਆਰਥਿਕ ਪੱਖ ਤੇ, ਭਾਈਚਾਰਕ ਪੱਖ ਤੇ। ਤੁਹਾਡੀ ਭਾਈਚਾਰਕ ਸਾਂਝ ਖਤਮ ਕਰਕੇ ਜਾਣਗੇ, ਆਰਥਿਕ ਤੌਰ ਤੇ ਤੋੜ ਕੇ ਜਾਣਗੇ, ਇਹੋ ਜਿਹੇ ਖੂਹ ਪੱਟ ਕੇ ਜਾਣਗੇ ਜਿਨ੍ਹਾਂ ਨੂੰ ਭਰਨ ਲਈ ਪਤਾ ਨਹੀਂ ਇੱਕ ਪੀੜ੍ਹੀ ਲੱਗੇ। ਆਹ ਇਹ ਬਦਲਾਅ ਬਗਾਨਿਆਂ ਹੱਥ ਆਪਣੀ ਚੌਧਰ ਫੜਾਉਣ ਦਾ ਆਹ ਆਹ ਮਿਲਿਆ ਤੁਹਾਨੂੰ ਪੰਜਾਬੀਆਂ ਨੂੰ ਗਿਫਟ, ਕਿ ਪਵਿੱਤਰ ਕੁਰਾਨ ਸ਼ਰੀਫ ਦਾ ਦੋਸ਼ੀ ਨਰੇਸ਼ ਯਾਦਵ, ਸਰਕਾਰ ਕਹਿੰਦੀ ਅਸੀਂ ਕੇਸ ਨਹੀਂ ਚਲਾਉਣਾ, ਕੋਰਟ ਨੂੰ ਕਹਿੰਦੇ ਲੋੜ ਨਹੀਂ ਹੈ ਕੇਸ ਚਲਾਉਣ ਦੀ, ਕਹਿੰਦੇ ਸਾਡਾ ਆਮ ਆਦਮੀ ਪਾਰਟੀ ਦਾ ਐਮਐਲਏ ਕਹਿੰਦੇ ਦਿੱਲੀ ਦਾ, ਤੇ ਕੋਰਟ ਉਹਨੂੰ ਸਜ਼ਾ ਦੇ ਰਹੀ ਹੈ ਕਿ ਇਹ ਦੋਸ਼ੀ ਆ। ਇਹਦਾ ਮਤਲਬ ਕੋਰਟ ਨੇ ਸਬੂਤ ਨੇ ਜਿਹੜੇ ਉਹ ਦੇਖ ਕੇ ਦੋਸ਼ੀ ਕੀਤਾ ਨਾ। ਇਹਦਾ ਮਤਲਬ ਦੋਸ਼ੀ ਦਿੱਲੀ ਤੋਂ ਆ ਕੇ ਐਮਐਲਏ ਇੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਾ ਰਿਹਾ। ਬਾਕੀ ਜਿਹੜੀਆਂ ਬੇਅਦਬੀ ਹੋਈਆਂ ਉਹਦੇ ਮਗਰ ਕੌਣ ਹੈ? ਜਿਹਦੀ ਸਰਕਾਰ ਸੀ, ਜਿਨ੍ਹਾਂ ਦੀ ਸਰਕਾਰ ਸੀ। ਸਰਕਾਰ ਨਹੀਂ ਚਾਹੁੰਦੀ ਹੁੰਦੀ ਕਿ ਸਾਡੀ ਸਰਕਾਰਾਂ ਦੇ ਵਿੱਚ ਇਹੋ ਜਿਹੇ ਕੰਮ ਹੋਣ। ਇਹ ਲੋਕਾਂ ਨੇ ਕਰਵਾਏ। ਠੋਕ ਕੇ ਕਹਿੰਦੇ ਆ, ਅੱਜ ਨਸ਼ਾ ਸਾਰੀਆਂ ਸਾਰੀ ਪਾਵਰ ਬਾਹਰਲਿਆਂ ਨੂੰ, ਕੁਝ ਨਹੀਂ ਪੱਲੇ ਪੈਣਾ। ਹੁਣ ਕਰ ਕੁਝ ਨਹੀਂ ਸਕਦੇ, ਕਰ ਇੰਨਾ ਹੀ ਸਕਦੇ ਆ ਕਿ ਜੇ ਜਾਗਦੇ ਰਹੇ, ਜਿਵੇਂ ਚੌਕੀਦਾਰੀ ਹੁੰਦੀ ਹੈ ਨਾ, ਕਿ ਜਦੋਂ ਇਹ ਮਾਹੌਲ ਬਣ ਜਾਂਦਾ ਸੀ, ਪੁਰਾਣੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਕਦੇ ਕੋਈ ਗਰੋਹ ਆ ਗਏ, ਕਦੇ ਕਾਲੇ ਕੱਛੇ ਵਾਲੇ ਆ ਗਏ, ਕਦੇ ਕੋਈ ਆ ਗਏ, ਫਿਰ ਪਿੰਡਾਂ ਦੇ ਵਿੱਚ ਚੌ- ਚੌਕੀਦਾਰਾ ਲੱਗਦਾ ਸੀ, ਪਹਿਰਾ ਲੱਗਦਾ ਸੀ ਰਾਤ ਨੂੰ, ਤੇ ਉਹ ਹੋਕਾ ਦਿੰਦੇ ਸੀ ਇਕੱਠੇ ਹੋ ਕੇ ਦਸ ਦਸ ਜਣੇ ਬਣਾ ਕੇ ਕਿ ਜਾਗਦੇ ਰਹੋ, ਜਾਗਦੇ ਰਹੋ। ਪਹਿਰਾ ਕੇ ਅੱਜ ਦਸ ਜਣੇ ਤੁਸੀਂ ਪਹਿਰਾ ਲਾਓ ਪਿੰਡ ਦੇ ਆਲੇ ਦੁਆਲੇ, ਅੱਜ ਦਸ ਜਣੇ ਤੁਸੀਂ ਲਾਓ। ਇਹ ਲੜਾਈ ਇੱਕ ਦੋ ਦੀ ਨਹੀਂ, ਲੜਾਈ ਸਾਰਿਆਂ ਨੂੰ ਲੜਨੀ ਪੈਣੀ ਆ। ਸਾਰੇ ਬੋਲੋ, ਸਾਰੇ ਜਾਗੋ, ਸਾਰੇ ਉੱਠੋ, ਸਾਰੇ ਲੜੋ। ਇੱਕ ਦੋ ਜਾਂ ਦਸ ਜਾਂ ਪੰਜਾਹ ਦਾ ਰੌਲਾ ਨਹੀਂ, ਰੌਲਾ ਪੰਜਾਬ ਦਾ, ਪੰਜਾਬੀਅਤ ਦਾ ਰੌਲਾ, ਆਪਣੀ ਹੋਂਦ ਦਾ। ਗਲਤੀ ਹੋ ਗਈ, ਕਰ ਕੁਝ ਨਹੀਂ ਸਕਦੇ, ਪਰ ਆਪਾਂ ਜਾਗ ਕੇ, ਆਪਾਂ ਖੜੇ ਹੋ ਕੇ ਹੋਕਾ ਦੇ ਕੇ ਬਚਾ ਤਾਂ ਸਕਦੇ ਹਾਂ ਆਪਣੇ ਆਪ ਨੂੰ। ਜੇ ਇਹਦੇ ਨਾਸਾ ਡੰਡਾ ਠੋਕ ਰੱਖਾਂਗੇ, ਕੁਝ ਨਾ ਕੁਝ ਬਚ ਜਾਂਗੇ। ਕੱਢ ਲਓ ਇਕੱਠੇ ਹੋ ਕੇ, ਦੋ ਸਾਲ ਕੱਢ ਲਓ ਔਖੇ ਸੌਖੇ। ਬੜੀ ਸ਼ਰਮਨਾਕ ਹਰਕਤ ਆਮ ਆਦਮੀ ਪਾਰਟੀ ਦੇ ਐਮਐਲਏ ਦੀ। ਕੋਈ ਨਹੀਂ ਹੁਣ ਬੋਲਦਾ ਨਾ, ਆ ਵਿੱਚ ਬਥੇਰੇ ਆ ਦੂਏ ਤੀਏ ਕਈ ਲਹਿਰਾਂ, ਗਦਾਰ ਲਹਿਰ ਨੇ ਵੀ ਕੁਝ ਨਹੀਂ ਬੋਲਣਾ, ਕਈ ਸਾਡੇ ਵੀ ਹੈਗੇ ਕਾਲੇ ਪੰਥਕ, ਉਹਨਾਂ ਨੇ ਵੀ ਨਹੀਂ ਬੋਲਣਾ, ਕਿਉਂਕਿ ਸਾਰਾ ਕੁਝ ਜਦੋਂ ਆਪਣੀਆਂ ਸਰਕਾਰਾਂ ਸੀ ਉਦੋਂ ਕਰਦੇ ਸੀ, ਹੁਣ ਕੁਝ ਨਹੀਂ। ਚਾਰ ਸੀਟਾਂ ਤੇ ਆਮ ਅਕਾਲੀ ਦਲ ਨੇ ਚੋਣ ਨਹੀਂ ਲੜੀ, ਕਿਸੇ ਨੇ ਬੰਦੇ ਖੜਾਏ? ਜਿਨ੍ਹਾਂ ਨੇ ਬੰਦੇ ਖੜਾਏ, ਖੜਾ ਕੇ ਵਾਪਸ ਲੈ ਲਏ, ਕੋਈ ਰੀਜਨ ਦੱਸੇ ਨਹੀਂ ਵੀ ਕਾਹਤੋਂ ਲੈ ਲਏ। ਕੋਈ ਕਿਸੇ ਦੇ ਹੱਕ 'ਚ ਪ੍ਰਚਾਰ ਕਰਨ ਗਿਆ? ਇਹ ਸਾਰੇ ਸੀਨ ਤੋਂ ਹੀ ਗਾਇਬ ਨੇ। ਜੇ ਅਕਾਲੀ ਦਲ ਚੋਣਾਂ ਲੜਦਾ ਹੁੰਦਾ ਤਾਂ ਹੁਣ ਵੇਵ ਚੱਲਣੀ ਸੀ ਫੇਸਬੁੱਕ ਤੇ ਕਿ ਅਕਾਲੀ ਦਲ ਵਾਪਸ ਲਵੇ ਜੀ, ਅਕਾਲੀ ਦਲ ਫਲਾਣਾ ਆ ਗਿਆ ਜੀ, ਕੈਂਡੀਡੇਟ ਵਾਪਸ ਲਓ ਜੀ, ਕੈਂਡੀਡੇਟ ਵਾਪਸ ਲਓ ਜੀ। ਇਹਦਾ ਮਤਲਬ ਇਹ ਸਾਬਤ ਹੋ ਗਿਆ ਨਾ ਕਿ ਜਦੋਂ ਜਦੋਂ ਅਕਾਲੀ ਦਲ ਚੋਣ ਲੜੇਗਾ, ਉਦੋਂ ਉਦੋਂ ਬੰਦੇ ਪਲਾਨਡ ਕਰਕੇ ਏਜੰਸੀਆਂ, ਦਿੱਲੀ ਵਾਲੇ ਅਕਾਲੀ ਦਲ ਦੇ ਵਿਰੋਧੀ ਖੜਾਉਣਗੇ, ਅਕਾਲੀ ਦਲ ਨੂੰ ਘੇਰਨਗੇ। ਮਕਸਦ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣਾ, ਕਿਉਂਕਿ ਅਕਾਲੀ ਦਲ ਹੀ ਤੁਹਾਡੀ ਪੰਜਾਬ ਦੀ ਆਪਣੀ ਖੇਤਰੀ ਪਾਰਟੀ, ਅਕਾਲੀ ਦਲ ਹੀ ਪੰਜਾਬ ਦੀ ਵਾੜ ਹੈ। ਵਾੜ ਨੂੰ ਕੱਟ ਦਿਓ, ਵਾੜ ਨੂੰ ਕਮਜ਼ੋਰ ਕਰ ਦਿਓ, ਜੋ ਮਰਜ਼ੀ ਲਟੇਰੇ ਕਰੀ ਜਾਣ। ਆਹ ਮਕਸਦ ਆ, ਅਸਲ ਮਕਸਦ ਸਮਝੋ।